ਦਿੰਦਾ ਤਕਰੀਰ ਸੀ,
ਜਦੋਂ ਕੌਮ ਤਾਈਂ ਦਿੰਦਾ ਤਕਰੀਰ ਸੀ,
ਪਾਇਆ ਪਿਸਟਲ ਤੇ ਹੱਥ ਵਿੱਚ ਤੀਰ ਸੀ।
ਪਾਇਆ ਪਿਸਟਲ ਤੇ ਹੱਥ ਵਿੱਚ ਤੀਰ ਸੀ।
ਜਦੋਂ ਕੌਮ ਤਾਈਂ ਦਿੰਦਾ ਤਕਰੀਰ ਸੀ,
ਜਦੋਂ ਕੌਮ ਤਾਈਂ ਦਿੰਦਾ ਤਕਰੀਰ ਸੀ,
ਪਾਇਆ ਪਿਸਟਲ ਤੇ ਹੱਥ ਵਿੱਚ ਤੀਰ ਸੀ।
ਪਾਇਆ ਪਿਸਟਲ ਤੇ ਹੱਥ ਵਿੱਚ ਤੀਰ ਸੀ।
ਸਿੰਘ ਨਾਲ ਦੇ ਪਿਆਰੇ ਜਾਣ ਛੱਡ ਦੇ ਜਕਾਰੇ, ਸਿੰਘ ਨਾਲ ਦੇ ਪਿਆਰੇ ਜਾਣ ਛੱਡ ਦੇ ਜਕਾਰੇ, ਛਾਲਾਂ ਮਾਰ ਕੇ ਵੈਰੀ ਦੇ ਉੱਤੇ ਚੜ ਜੂ। ਕਿਹੜਾ ਜੰਮ ਪਿਆ ਸੂਰਮਾ,
ਜਿਹੜਾ ਭਿੰਡਰਾਂ ਵਾਲੇ ਦੇ ਮੂਹਰੇ ਖੜ ਜੂ,
ਕਿਹੜਾ ਜੰਮ ਪਿਆ ਸੂਰਮਾ।
ਜਿਹੜਾ ਭਿੰਡਰਾਂ ਵਾਲੇ ਦੇ ਮੂਹਰੇ ਖੜ ਜੂ।
ਬਹੁਤ ਸਤਿਕਾਰਯੋਗ ਇਕਬਾਲ ਸਿੰਘ ਜੀ ਵਰੀਵਾਲਾ ਸਾਹਿਬ, ਜਿਨ੍ਹਾਂ ਨੇ ਉਹ ਕੌਮ ਦਾ ਗੱਦਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਖਿਲਾਫ ਇਹਨਾਂ ਨੇ ਚੋਣ ਲੜੀ ਹੈ। ਇਕਬਾਲ ਸਿੰਘ ਜੀ ਵਰੀਵਾਲਾ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ। ਕੁਲਦੀਪ ਸਿੰਘ ਜੀ ਭਾਗੋਵਾਲ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ akali dal amritsar, jathedar Jasmer ਸਿੰਘ ਉਮੀਦਵਾਰ ਹਲਕਾ ਮੋਹਾਲੀ, ਰਣਜੋਤ ਸਿੰਘ ਯੂਥ ਆਗੂ, ਮਨਿੰਦਰਪਾਲ ਸਿੰਘ ਕਰਾਲੀ ਯੂਥ ਆਗੂ, ਬਾਬਾ ਭੁਪਿੰਦਰ ਸਿੰਘ ਪਪਰਾਲੀ, ਜਥੇਦਾਰ ਮੋਹਨ ਸਿੰਘ ਜੀ ਕਰਤਾਰਪੁਰ ਵਾਲੇ ਅਤੇ ਹੋਰ ਬਹੁਤ ਸਾਰੀਆਂ ਸੰਗਤਾਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਆਇਆ। ਬਹੁਤ ਬਹੁਤ ਧੰਨਵਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕੌਮੀ ਪਰਵਾਨਿਆਂ ਨੂੰ ਲਾਈਨ ਅਪ ਕੀਤਾ ਹੈ। ਨੌਜਵਾਨੋਂ, ਸ਼ਹਾਦਤਾਂ ਦੇਣ ਦਾ ਸਮਾਂ ਆ ਗਿਆ। ਅੱਜ ਸਮੇਂ ਦੀਆਂ ਸਰਕਾਰਾਂ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੀਆਂ ਹੈ। ਜੇ ਸ਼ਹੀਦ ਹੋ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ ਉਹ ਸਟੇਜ ਤੋਂ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਜਨਮ ਦਿਨ ਤੇ ਆ ਕੇ ਕੌਮ ਦੇ ਵੱਲੋਂ ਹਾਜ਼ਰੀ ਲਵਾ ਕੇ ਗਏ ਨੇ। ਉਹਨਾਂ ਦੇ ਕੰਨ ਦੇ ਵਿੱਚ ਕਾਫੀ ਦਰਦ ਸੀ, ਉਹ ਬੋਲ ਨਹੀਂ ਸੀ ਸਕਦੇ, ਇਸ ਕਰਕੇ ਉਹ ਇੱਥੇ ਆਇਆ ਤੇ ਉਹਨਾਂ ਨੂੰ ਜੀ ਆਇਆਂ ਕਹਿ ਕਿਹਾ ਜਾਂਦਾ। ਸਾਰੀ ਸ਼੍ਰੋਮਣੀ akali dal amritsar ਤੇ ਸਮੁੱਚੀ ਪਾਰਟੀ ਵੱਲੋਂ ਸਰਦਾਰ ਸਿਮਰਨਜੀਤ ਸਿੰਘ ਵੱਲੋਂ ਮਾਨ ਵੱਲੋਂ ਉਹਨਾਂ ਨੂੰ ਆਉਣ ਤੇ ਜੀ ਆਇਆਂ ਕਿਹਾ ਜਾਂਦਾ। ਇੱਕ ਜੈਕਾਰਾ ਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਡੀਆਂ 'ਚ ਬੈਠ ਕੇ ਰੈਸਟ ਹਾਊਸਾਂ ਵਿੱਚ ਚਲੇ ਗਏ, ਕੌਮ ਨੂੰ ਪਿੱਠ ਦਿਖਾ ਕੇ ਭੱਜ ਗਏ। ਉਹਨਾਂ ਦਾ ਨਾਂ ਇਤਿਹਾਸ ਵਿੱਚ ਗਦਾਰਾਂ ਦੀ ਲਿਸਟ ਵਿੱਚ ਲਿਖਿਆ ਗਿਆ।
ਅੱਜ ਵੀ ਤੁਸੀਂ ਦੇਖਦੇ ਹੋ ਸਮੇਂ ਦੇ ਨਾਲ ਜਿਨ੍ਹਾਂ ਨੇ ਕੌਮ ਨੂੰ ਪਿੱਠ ਦਿਖਾਈ ਹੈ, ਕੌਮੀ ਸਿਧਾਂਤਾਂ ਦਾ ਘਾਣ ਕੀਤਾ, ਸਿੱਖ ਪਰੰਪਰਾਵਾਂ ਦਾ ਘਾਣ ਕੀਤਾ, ਉਹਨਾਂ ਦਾ ਨਾਂ ਵੀ ਸਿੱਖ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਦੇ ਨਾਲ ਲਿਖਿਆ ਜਾਣਾ ਤੇ ਉਹਨਾਂ ਦਾ ਨਾਂ ਗਦਾਰਾਂ ਦੀ ਲਿਸਟ ਵਿੱਚ ਲਿਖਿਆ ਜਾਣਾ। ਭਾਵੇਂ ਕਿ ਉਹਨਾਂ ਨੂੰ ਜਿੰਨੇ ਮਰਜ਼ੀ ਪੰਥ ਰਤਨ ਫਖਰੇ ਕੌਮ ਦੇ ਅਵਾਰਡ ਦਿੱਤੇ ਜਾਣ, ਪਰ ਇਤਿਹਾਸ ਨੇ ਕਦੇ ਮਾਫ ਨਹੀਂ ਕਰਨਾ। ਅੱਜ ਤੁਸੀਂ ਦੇਖ ਰਹੇ ਹੋ, ਬੜੀ ਮਾਣ ਵਾਲੀ ਗੱਲ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਹਾੜੇ ਦੇ ਸਮਾਗਮ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ, ਸ਼ਮੂਲੀਅਤ ਕੀਤੀ। ਬਹੁਤ ਚੰਗਾ ਹੁੰਦਾ ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਦੋ ਸ਼ਬਦ ਸੰਗਤਾਂ ਨਾਲ ਸਾਂਝੇ ਕਰਕੇ ਜਾਂਦੇ, ਪਰ ਸਾਡੇ ਢਾਡੀ ਸਾਹਿਬਾਨ ਨੇ ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਗਦਾਰ ਕਹਿ ਦਿੱਤਾ, ਜਥੇਦਾਰ ਸਾਹਿਬ ਕਾਹਲੇ ਪੈ ਗਏ, ਕਿਉਂਕਿ ਉਹਨਾਂ ਨੇ ਤੇ ਫਖਰੇ ਕੌਮ ਤੇ ਪੰਥ ਰਤਨ ਦਾ ਅਵਾਰਡ ਦਿੱਤਾ। ਉਹਨਾਂ ਨੂੰ ਇਹ ਗੱਲ ਗਵਾਰਾ ਨਾ ਲੱਗੀ, ਉੱਠ ਕੇ ਚਲੇ ਗਏ। ਗੁਰਮੁਖ ਪਿਆਰਿਓ, ਕਿੰਨਾ ਕੁ ਚਿਰ ਆਪਾਂ ਉਹਨਾਂ ਲੋਕਾਂ ਨੂੰ ਗਦਾਰਾਂ ਦੀ ਲਿਸਟ ਤੋਂ ਬਚਾਉਂਦੇ ਰਹਾਂਗੇ ਜਿਨ੍ਹਾਂ ਨੇ ਕੌਮ ਨਾਲ ਗਦਾਰੀਆਂ ਕੀਤੀਆਂ ਨੇ, ਪੰਥ ਨਾਲ ਗਦਾਰੀਆਂ ਕੀਤੀਆਂ ਨੇ। ਆਏ ਦਿਨ ਨਵਾਂ ਅਧਿਆਇ ਕੋਈ ਉਹਨਾਂ ਦੀ ਗਦਾਰੀ ਦਾ ਇਤਿਹਾਸ ਵਿੱਚ ਜੁੜਦਾ, ਕਾਲੇ ਅੱਖਰਾਂ ਨਾਲ ਲਿਖਿਆ ਜਾਂਦਾ। ਪਹਿਲਾਂ ਹੀ ਉੱਨੀ ਸੌ ਚੁਰਾਸੀ, ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਸਿੱਖ ਕੌਮ ਦੇ ਨਾਲ ਉਹਨਾਂ ਦੀਆਂ ਗਦਾਰੀਆਂ ਦੀ ਦਾਸਤਾਨ ਬੜੀ ਲੰਬੀ ਹੈ, ਪਰ ਆ ਮੌਜੂਦਾ ਸਮੇਂ ਆ ਦੋ ਚਾਰ ਦਿਨਾਂ ਦੀਆਂ ਗੱਲਾਂ ਨੇ, ਜਦੋਂ ਕਿ ਉਹ ਝੂਠੇ ਸੌਦੇ ਵਾਲੇ ਗੁਰਮੀਤ ਰਾਮ ਰਹੀਮ ਦੇ ਖਿਲਾਫ ਜੋ ਬਠਿੰਡਾ ਕੋਤਵਾਲੀ 'ਚ ਮੁਕੱਦਮਾ ਦਰਜ ਸੀ, ਜੋ ਉਹਨੇ ਸਿੱਖ ਪਰੰਪਰਾਵਾਂ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਨੋਟਾਂ ਤੇ ਵੋਟਾਂ ਦੇ ਸਮਝੌਤੇ ਵਿੱਚ ਵਾਪਸ ਚੁੱਪ ਚਪੀਤੇ ਆਪਣੇ ਮੁਲਾਜ਼ਮਾਂ ਨੂੰ ਕਹਿ ਕੇ ਉਹ ਕੇਸ ਵਾਪਸ ਲੈਣ ਵਾਸਤੇ ਅਰਜ਼ੀ ਦਾਖਲ ਕਰ ਦਿੱਤੀ। ਪਰ ਜਦੋਂ ਮੁੱਦਾ ਕੌਮ ਦੇ ਸਾਹਮਣੇ ਆ ਗਿਆ, ਸਾਰੀ ਕੌਮ ਦੇ ਸਾਹਮਣੇ, ਤੇ ਅੱਜ ਦੇਖੋ ਗੁਰਮੁਖ ਪਿਆਰਿਓ ਪਾਸਾ ਵੱਟ ਲਿਆ ਇਸ ਗੱਲ ਤੋਂ। ਇੱਕ ਦਾਸਤਾਨ ਦੇ ਅੰਦਰ ਨਵਾਂ ਅਧਿਆਇ ਜੁੜਿਆ ਜੋ ਪੰਥ ਨਾਲ ਕੌਮ ਨਾਲ ਉਹਨਾਂ ਲੋਕਾਂ ਨੇ ਗਦਾਰੀਆਂ ਕੀਤੀਆਂ ਨੇ। ਪਰ ਮਾਫ ਕਰਨਾ, ਕੋਈ ਕੱਲਾ ਦੁਕੱਲਾ ਬੰਦਾ ਜਾਂ ਆਪਣੇ ਅਹੁਦਿਆਂ ਦੀ ਦੁਰਵਰਤੋਂ ਕਰਕੇ ਸਾਡੇ ਆਗੂ ਲੋਕ ਉਹਨਾਂ ਨੂੰ ਕੌਮ ਦਾ ਮਹਾਨ ਆਗੂ ਨਹੀਂ ਬਣਾ ਸਕਦੇ। ਆ ਦੇਖੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਨ੍ਹਾਂ ਦਾ ਅੱਜ ਜਨਮ ਦਿਨ ਮਨਾਇਆ ਜਾ ਰਿਹਾ ਹੈ। ਗੁਰਮੁਖ ਪਿਆਰਿਓ, ਜਿਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਮੁੱਚੀ ਸਿੱਖ ਕੌਮ ਨੇ ਵੀਹਵੀਂ ਸਦੀ ਦਾ ਮਹਾਨ ਸਿੱਖ ਦਾ ਖਿਤਾਬ ਦਿੱਤਾ, ਪੰਥ ਦੇ ਵਿੱਚੋਂ ਚੜ੍ਹਦੀ ਕਲਾ ਦੇ ਜੈਕਾਰਿਆਂ ਦੀ ਗੂੰਜ ਆਈ, ਇੱਕ ਵੀ ਸਿੱਖ ਨੇ ਵਿਰੋਧ ਨਹੀਂ ਕੀਤਾ।
ਕਿਉਂਕਿ ਇਸ ਗੱਲ ਦੇ ਹੱਕਦਾਰ ਨੇ ਕਿ ਸੌ ਸਾਲ ਦੇ ਅੰਦਰ ਪੂਰੀ ਵੀਹਵੀਂ ਸਦੀ 'ਚ ਇੱਕ ਮਹਾਨ ਸਿੱਖ ਹੋਇਆ, ਜਿਹੜਾ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ, ਜਿਹਨੇ ਕੌਮ ਨੂੰ ਚੜ੍ਹਦੀ ਕਲਾ ਦਿੱਤੀ ਤੇ ਮਸ਼ਹੂਰ ਹੋਇਆ ਭਿੰਡਰਾਂ ਵਾਲਾ ਸੰਤ ਸਿਪਾਹੀ, ਜਿਹਨੇ ਸੁੱਤੀ ਕੌਮ ਜਗਾਈ, ਨਾ ਸਵਾਰਥ, ਨਾ ਖੁਦਗਰਜੀ, ਨਾ ਲਾਲਚ, ਨਾ ਸਰਕਾਰਾਂ ਦਾ ਡਰ। ਆਖਿਆ ਖਾਲਸਾ ਜੀ, ਸਰੀਰ ਦੀ ਮੌਤ ਨੂੰ ਮੈਂ ਮੌਤ ਨਹੀਂ ਗਿਣਦਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਸਰੀਰ ਦੀ ਮੌਤ ਤਾਂ ਇੱਕ ਦਿਨ ਹੋਣੀ ਹੈ, ਪਰ ਅਣਖ ਗੈਰਤ ਤੇ ਜ਼ਮੀਰ ਨੂੰ ਮਾਰ ਕੇ ਜਿਉਣਾ ਇਹ ਤੇ ਸਦਾ ਵਾਸਤੇ ਮੌਤ ਹੈ ਤੇ ਜਿੰਦਾ ਤੁਰਦੀ ਫਿਰਦੀ ਲਾਸ਼ ਦੇ ਬਰਾਬਰ ਹੈ ਮਨੁੱਖ। ਉਹਨਾਂ ਨੇ ਜੋ ਚੜ੍ਹਦੀ ਕਲਾ ਦਾ ਸਬੂਤ ਦਿੱਤਾ, ਆਓ ਜਿਨ੍ਹਾਂ ਦਾ ਅੱਜ ਜਨਮ ਦਿਨ ਮਨਾ ਰਹੇ ਆ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਲੋੜ ਹੈ। ਉਹਨਾਂ ਦੇ ਬਚਨ ਯਾਦ ਕਰੀਏ। ਉਹ ਕਿਹਾ ਕਰਦੇ ਸਨ, ਖਾਲਸਾ ਜੀ, ਉੱਨੀ ਸੌ ਸੰਤਾਲੀ ਵਿੱਚ ਅਸੀਂ ਟੋਪੀ ਤੇ ਜਨੇਊ ਨੂੰ ਆਜ਼ਾਦ ਕਰਾਇਆ, ਹੁਣ ਅਸੀਂ ਆਪਣੀ ਪੱਗ ਆਜ਼ਾਦ ਕਰਾਉਣੀ ਹੈ, ਇਹਨੂੰ ਗੁਲਾਮੀ ਦੇ ਥੱਲੇ ਨਹੀਂ ਰਹਿਣ ਦੇਣਾ।